ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਬਿੰਦੀ ਵਾਲੇ ਸ਼ਬਦ। ਮੰਮੇ ਨੂੰ ਕੰਨਾ ਉੱਤੇ ਬਿੰਦੀ, ਮਾਂ, ਮਾਂ। ਕੱਕੇ ਨੂੰ ਕੰਨਾ ਉੱਤੇ ਬਿੰਦੀ, ਕਾਂ, ਕਾਂ। ਗੱਗੇ ਨੂੰ ਕੰਨਾ ਉੱਤੇ ਬਿੰਦੀ, ਗਾਂ, ਗਾਂ। ਛੱਛੇ ਨੂੰ ਕੰਨਾ ਉੱਤੇ ਬਿੰਦੀ, ਛਾਂ, ਛਾਂ। ਬੱਬੇ ਨੂੰ ਕੰਨਾ ਉੱਤੇ ਬਿੰਦੀ, ਦੱਦਾ ਰਾਰਾ, ਬਾਂਦਰ, ਬਾਂਦਰ। ਪੱਪੇ ਨੂੰ ਬਿਹਾਰੀ ਉੱਤੇ ਬਿੰਦੀ ਘੱਗਾ, ਪੀਂਘ, ਪੀਂਘ। ਮੰਮੇ ਨੂੰ ਬਿਹਾਰੀ ਉੱਤੇ ਬਿੰਦੀ ਹਾਹਾ, ਮੀਂਹ, ਮੀਂਹ। ਗੱਗੇ ਨੂੰ ਲਾਵਾਂ ਉੱਤੇ ਬਿੰਦੀ ਦੱਦਾ, ਗੇਂਦ, ਗੇਂਦ। ਨੰਨੇ ਨੂੰ ਬਿਹਾਰੀ ਉੱਤੇ ਬਿੰਦੀ ਦੱਦਾ, ਨੀਂਦ, ਨੀਂਦ। ਕੱਕੇ ਨੂੰ ਦੁਲਾਵਾਂ ਉੱਤੇ ਬਿੰਦੀ ਚੱਚੇ ਨੂੰ ਬਿਹਾਰੀ, ਕੈਂਚੀ, ਕੈਂਚੀ। ਬੱਬੇ ਨੂੰ ਕੰਨਾ ਉੱਤੇ ਬਿੰਦੀ ਹਾਹਾ, ਬਾਂਹ, ਬਾਂਹ। ਗੱਗੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਰਾਰੇ ਨੂੰ ਕੰਨਾ ਉੱਤੇ ਬਿੰਦੀ, 11, 11। ਊੜੇ ਨੂੰ ਔਂਕੜ ਉੱਤੇ ਬਿੰਦੀ ਗੱਗਾ ਲੱਲਾ, ਉਂਗਲ, ਉਂਗਲ। ਝੱਝੇ ਨੂੰ ਕੰਨਾ ਉੱਤੇ ਬਿੰਦੀ ਜੱਜਾ ਰਾਰਾ, ਝਾਂਜਰ, ਝਾਂਜਰ। ਆੜਾ ਸੱਸੇ ਨੂੰ ਬਿਹਾਰੀ ਉੱਤੇ ਬਿੰਦੀ, ਅਸੀਂ, ਅਸੀਂ।
ਆੜੇ ਨੂੰ ਕੰਨਾ ਉੱਤੇ ਬਿੰਦੀ ਡੱਡੇ ਨੂੰ ਕੰਨਾ, ਆਂਡਾ, ਆਂਡਾ। ਚੱਚੇ ਨੂੰ ਕਨੌੜਾ ਉੱਤੇ ਬਿੰਦੀ ਕੱਕਾ, ਚੌਂਕ, ਚੌਂਕ। ਭੱਬੇ ਨੂੰ ਕਨੌੜਾ ਉੱਤੇ ਬਿੰਦੀ ਕੱਕਾ, ਭੌਂਕ, ਭੌਂਕ। ਛੱਛੇ ਨੂੰ ਔਂਕੜ ਉੱਤੇ ਅੱਧਕ ਟੈਂਕੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਛੁੱਟੀਆਂ, ਛੁੱਟੀਆਂ। ਤੱਤੇ ਨੂੰ ਕੰਨਾ ਰਾਰੇ ਨੂੰ ਕੰਨਾ ਉੱਤੇ ਬਿੰਦੀ, ਤਾਰਾਂ, ਤਾਰਾਂ। ਸੱਸੇ ਨੂੰ ਕਨੌੜਾ ਉੱਤੇ ਬਿੰਦੀ ਕੱਕਾ, ਸ਼ੌਂਕ, ਸ਼ੌਂਕ। ਚੱਚੇ ਨੂੰ ਸਿਹਾਰੀ ਡਾੜੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਚਿੜੀਆਂ, ਚਿੜੀਆਂ। ਗੱਗੇ ਨੂੰ ਔਂਕੜ ਆੜੇ ਨੂੰ ਕੰਨਾ ਉੱਤੇ ਬਿੰਦੀ ਢੱਡੇ ਨੂੰ ਬਿਹਾਰੀ, ਗੁਆਂਢੀ, ਗੁਆਂਢੀ। ਕੱਕੇ ਨੂੰ ਔਂਕੜ ਡਾੜੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਕੁੜੀਆਂ, ਕੁੜੀਆਂ। ਮੰਮੇ ਤੇ ਅੱਧਕ ਖੱਖੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਮੱਖੀਆਂ, ਮੱਖੀਆਂ। ਚੱਚੇ ਨੂੰ ਦੁਲੈਂਕੜ ਡਾੜੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਚੂੜੀਆਂ, ਚੂੜੀਆਂ। ਪੱਪਾ ਰਾਰੇ ਨੂੰ ਕੰਨਾ ਉੱਤੇ ਬਿੰਦੀ ਦੱਦੇ ਨੂੰ ਬਿਹਾਰੀ, ਪਰਾਂਦੀ, ਪਰਾਂਦੀ, ਪਰਾਂਦੀ। ਪੱਪੇ ਨੂੰ ਦੁਲਾਵਾਂ ਉੱਤੇ ਬਿੰਦੀ ਤੱਤੇ ਨੂੰ ਬਿਹਾਰੀ, 35, 35। ਸੱਸਾ ਹਾਹੇ ਨੂੰ ਲਾਵਾਂ ਲੱਲੇ ਨੂੰ ਬਿਹਾਰੀ ਆੜੇ ਨੂੰ ਕੰਨਾ ਉੱਤੇ ਬਿੰਦੀ, ਸਹੇਲੀਆਂ, ਸਹੇਲੀਆਂ। ਡੱਡੇ ਨੂੰ ਕੰਨਾ ਉੱਤੇ ਬਿੰਦੀ ਗੱਗਾ, ਡਾਂਗ, ਡਾਂਗ।
ਵਾਵੇ ਤੇ ਟਿੱਪੀ ਗੱਗੇ ਨੂੰ ਕੰਨਾ ਉੱਤੇ ਬਿੰਦੀ, ਵੰਗਾਂ, ਵੰਗਾਂ। ਪੱਪੇ ਨੂੰ ਦੁਲਾਵਾਂ ਉੱਤੇ ਬਿੰਦੀ ਡੱਡੇ ਨੂੰ ਕੰਨਾ, ਪੈਂਡਾ, ਪੈਂਡਾ। ਬੱਬੇ ਨੂੰ ਕੰਨਾ ਉੱਤੇ ਬਿੰਦੀ ਗੱਗਾ, ਬਾਂਗ, ਬਾਂਗ। ਛੱਛਾ ਲੱਲੇ ਨੂੰ ਕੰਨਾ ਉੱਤੇ ਬਿੰਦੀ ਗੱਗਾ, ਛਲਾਂਗ, ਛਲਾਂਗ। ਸੱਸੇ ਨੂੰ ਦੁਲਾਵਾਂ ਉੱਤੇ ਬਿੰਦੀ ਡੱਡਾ ਲੱਲਾ, ਸੈਂਡਲ, ਸੈਂਡਲ। ਚੱਚੇ ਨੂੰ ਕੰਨਾ ਉੱਤੇ ਬਿੰਦੀ ਦੱਦੇ ਨੂੰ ਬਿਹਾਰੀ, ਚਾਂਦੀ, ਚਾਂਦੀ। ਬੱਬੇ ਨੂੰ ਦੁਲਾਵਾਂ ਉੱਤੇ ਬਿੰਦੀ ਕੱਕਾ, ਬੈਂਕ, ਬੈਂਕ। ਗੱਗੇ ਨੂੰ ਕੰਨਾ ਉੱਤੇ ਬਿੰਦੀ ਧੱਦੇ ਨੂੰ ਬਿਹਾਰੀ, ਗਾਂਧੀ, ਗਾਂਧੀ।